ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਅਸੀਂ ਹਾਜ਼ਰ ਹਾਂ ਹੁਣ ਤੁਹਾਡੀ ਕਚਹਿਰੀ 'ਚ ਨਵਾਂ ਗੀਤ ਲੈ ਕੇ ਤੇ ਨਵਾਂ ਹੀ ਨੁਕਤਾ ਲੈ ਕੇ। ਤੇ ਲੈ ਮਾਣੋ ਸਾਡੇ ਇਸ ਗੀਤ ਦਾ ਆਨੰਦ। ਇਹ ਇੱਕ ਕੁੜੀ ਮੁਟਿਆਰ ਹੋ ਗਈ, ਪਰ ਉਹ ਜਦੋਂ ਭੈਣ ਭਰਾ ਮਾਂ ਬਾਪ ਘਰੇ ਗੱਲਾਂ ਕਰਦੇ ਆ, ਕਹਿੰਦੀ ਮੈਂ ਤਾਂ ਉਹਨੂੰ ਬੁੱਝ ਹੀ ਨਹੀਂ ਸਕਦੀ ਕੀ ਗੱਲਾਂ ਕਰਦੇ ਨੇ। ਫਿਰ ਉਹਨੂੰ ਹੌਲੀ ਹੌਲੀ ਸਮਝ ਆਉਂਦੀ ਹੈ ਤੇ ਇਸ ਗੀਤ ਦੇ ਵਿੱਚ ਉਹੋ ਜਿਹੇ ਬੋਲ ਨੇ। ਤੇ ਲਓ ਸੁਣੋ ਇਸ ਗੀਤ ਨੂੰ। ਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਲਿਖਿਆ ਕਰੋ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਭਾਵੇਂ ਮੁਟਿਆਰ ਹੋ ਗਈ, ਹਾਲੇ ਨਾ ਬੁੱਝਣ ਜੋਗੀ, ਬਾਪੂ ਤੇ ਵੀਰੇ ਦੀ ਬਾਤ ਨੀ, ਬੁਝਦੀ ਨੂੰ ਲੰਘ ਗਈ ਮਾਏ, ਲੰਘ ਗਈ ਸਾਰੀ ਰਾਤ ਨੀ ਮਾਏ। ਉੱਡਦੀ ਐ ਧੁੰਦ ਨੀ ਮਾਏ, ਕਣਕਾਂ ਦੇ ਖੇਤ ਚੋਂ, ਮਿੱਠੀ ਜਿਹੀ ਖੁਸ਼ਬੂ ਆਵੇ ਸਿੱਲੀ ਜਿਹੀ ਰੇਤ ਚੋਂ। ਕਰਦੇ ਸੀ ਮੇਰੀ ਗੱਲਬਾਤ ਨੀ, ਬੁਝਦੀ ਨੂੰ ਲੰਘ ਗਈ ਮਾਏ, ਲੰਘ ਗਈ ਸਾਰੀ ਰਾਤ ਨੀ ਮਾਏ। ਫੱਕਰ ਕੋਈ ਦੂਰ ਦੁਰਾਡੇ ਗਾਉਂਦਾ ਏ ਹੀਰ ਨੀ, ਸੁਣਿਆ ਮੈਂ ਮਾਏ ਮੇਰੀ ਜੁੜ ਗਈ ਤਕਦੀਰ ਨੀ। ਨੀਂਦ ਨਾ ਆਈ ਸਾਰੀ ਰਾਤ ਨੀ, ਬੁਝਦੀ ਨੂੰ ਲੰਘ ਗਈ ਮਾਏ, ਲੰਘ ਗਈ ਸਾਰੀ ਰਾਤ ਨੀ ਮਾਏ।
ਮੂਰਤ ਜਿਹੀ ਸੂਰਤ ਬਾਪੂ, ਵੀਰ ਹੈ ਸਰਵਣ ਨੀ। ਆਊ ਕੋਈ ਸਿਹਰੇ ਬੰਨ੍ਹ ਕੇ ਮੈਨੂੰ ਵਿਆਹਵਣ ਨੀ। ਰੋਈ ਮੈਂ ਰੋਈ ਮਾਏ, ਰੋਈ ਸਾਰੀ ਰਾਤ ਨੀ। ਬੁਝਦੀ ਨੂੰ ਲੰਘ ਗਈ ਮਾਏ, ਲੰਘ ਗਈ ਸਾਰੀ ਰਾਤ ਨੀ ਮਾਏ। ਮਾਪਿਆਂ ਤੋਂ ਪਿਆ ਵਿਛੜਨਾ ਔਖੀ ਜੁਦਾਈ ਨੀ। ਦੱਸਿਆ ਮੇਰੇ ਦਿਲ ਨੇ ਮੈਨੂੰ, ਹੋ ਗਈ ਪਰਾਈ ਨੀ। ਰੱਖ ਲੈ ਨੀ, ਰੱਖ ਲੈ ਮਾਏ, ਰੱਖ ਲੈ ਅੱਜ ਦੀ ਰਾਤ ਨੀ। ਬੁਝਦੀ ਨੂੰ ਲੰਘ ਗਈ ਮਾਏ, ਲੰਘ ਗਈ ਸਾਰੀ ਰਾਤ ਨੀ ਮਾਏ। ਲਓ ਜੀ, ਗੀਤ ਤਾਂ ਬਹੁਤ ਛੋਟਾ ਸੀ ਤੇ ਬਹੁਤ ਪਰ ਪਿਆਰਾ ਸੀ। ਤੁਹਾਨੂੰ ਇਹਦੇ ਭਾਵ ਅਰਥ ਸਮਝ ਆਉਣਗੇ, ਹੈ ਨਾ। ਇੱਕ ਕੁੜੀ ਮੁਟਿਆਰ ਕਹਿੰਦੀ ਵੀ ਉਹ ਗੱਲਾਂ ਕਰਦੇ ਨੇ, ਮੈਨੂੰ ਸਮਝ ਨਹੀਂ ਆਈ ਮੇਰੇ ਮਾਂ ਤੇ ਭਰਾ ਵੀ ਕੀ ਗੱਲਾਂ ਕਰਦੇ ਨੇ, ਪਰ ਮੈਨੂੰ ਉੱਥੋਂ ਬੁੱਝੀ ਵੀ ਨਾ ਗਈ। ਹੌਲੀ ਹੌਲੀ ਮੈਨੂੰ ਪਤਾ ਲੱਗਿਆ ਬਈ ਮੈਂ ਤਾਂ ਹੁਣ ਪਰਾਈ ਹੋਣਾ, ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਨੁਕਤੇ ਵੱਲ। ਜਿਹੜਾ ਨੁਕਤਾ, ਜਿਵੇਂ ਵੀ ਹੱਥ ਪੈਰ ਸੁੰਨ ਹੋ ਜਾਂਦੇ ਨੇ, ਦਰਦ ਹੁੰਦਾ ਹੱਥਾਂ 'ਚ, ਪੈਰਾਂ 'ਚ, ਹੈ ਨਾ, ਲੱਤਾਂ ਬਾਹਾਂ 'ਚ, ਜਿੱਥੇ ਵੀ ਕਿਤੇ, ਹੈ ਨਾ, ਤਾਂ ਇਹਦੇ ਵਾਸਤੇ ਸਾਨੂੰ ਹਰਿਦੁਆਰ ਸੰਤ ਬੋਗਾ ਸਿੰਘ ਜੀ, ਅਸੀਂ ਹਰਿਦੁਆਰ ਜਾਂਦੇ ਰਹਿੰਦੇ ਹਾਂ ਤੇ ਉੱਥੇ ਉਹ ਸੰਤ ਸਾਨੂੰ ਮਿਲੇ, ਬੋਗਾ ਸਿੰਘ ਜੀ ਤੇ ਬੋਗਾ ਰਾਮ ਜੀ। ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ, ਕਹਿੰਦੇ ਇਸ ਤਰ੍ਹਾਂ ਵੀ ਮੇਰੇ ਸੀ, ਮੈਂ ਕਈ ਹਸਪਤਾਲਾਂ 'ਚ ਦਾਖਲ ਰਿਹਾ, ਪਰ ਕਿਤੋਂ ਵੀ ਨਹੀਂ ਠੀਕ ਹੋਇਆ। ਫਿਰ ਇੱਕ ਕਿਸੇ ਨੇ ਸੰਤ ਆ ਗਿਆ, ਉਹ ਕਹਿੰਦਾ ਜੀ ਤੁਸੀਂ ਇਸ ਤਰ੍ਹਾਂ ਕਰੋ, ਤੇ ਕਹਿੰਦੇ ਫਿਰ ਮੈਂ ਠੀਕ ਹੋਇਆ। ਤੇ ਨੁਕਤਾ ਤੁਸੀਂ ਬੇਸ਼ੱਕ ਪਾ ਦਿਆ ਕਰੋ। ਤੇ ਕੀ ਕੀ ਚੀਜ਼ਾਂ ਨੇ? ਮੱਛੀ ਦਾ ਤੇਲ, ਇਹ ਸਾਰਾ ਬਾਜ਼ਾਰੋਂ ਮਿਲ ਜਾਂਦਾ ਦੇਸੀ ਦਵਾਈਆਂ ਦੀ ਦੁਕਾਨ ਤੋਂ। ਰੂਮਾਸਿਲ ਤੇਲ, ਸਮਝ ਲਓ, ਧਿਆਨ ਨਾਲ ਲਿਖ ਲਿਓ, ਮੱਛੀ ਦਾ ਤੇਲ, ਰੂਮਾਸਿਲ ਤੇਲ, ਰੂਮਾਸਿਲ ਤੇਲ ਤੇ ਮਹਾਨਾਰਾਇਣੀ ਤੇਲ।
ਪ੍ਰਸਾਰਣੀ ਤੇਲ, ਪ੍ਰਸਾਰਣੀ ਤੇਲ ਅਤੇ ਲੌਂਗਾਂ ਦਾ ਤੇਲ, ਰਫਲ ਦਾ ਤੇਲ, ਤਾਰਪੀਨ ਦਾ ਤੇਲ, ਇਹ ਸਾਰੇ 7 ਤੇਲ ਨੇ, ਸਮਝ ਗਏ? ਦੁਬਾਰਾ ਮੈਂ ਫੇਰ ਬੋਲਦੀ ਹਾਂ। ਮੱਛੀ ਦਾ ਤੇਲ, ਰੂਮਾਸਿਲ ਤੇਲ, ਮਹਾਨਾਰਾਇਣੀ ਤੇਲ, ਪ੍ਰਸਾਰਣੀ ਤੇਲ, ਲੌਂਗ ਦਾ ਤੇਲ, ਰਫਲ ਦਾ ਤੇਲ, ਤਾਰਪੀਨ ਦਾ ਤੇਲ, ਹੈ ਨਾ? ਇਹਨਾਂ ਸਾਰਿਆਂ ਨੂੰ ਲਿਆ ਕੇ ਬਰਾਬਰ ਮਿਲਾ ਲਓ। ਪਹਿਲਾਂ ਇੱਕ ਬੋਤਲ 'ਚ ਜਾਂ ਇੱਕ, ਅਸੀਂ ਤਾਂ ਇੱਕ ਉਹਦੇ ਡੋਲੂ 'ਚ ਕੱਢ ਲਿਆ, ਸਾਰੇ ਇਕੱਠੇ ਕਰ ਲਏ, ਫਿਰ ਉਵੇਂ ਜਿੱਕਰੀ ਬੋਤਲਾਂ 'ਚ ਪਾ ਤਾ, ਹੈ ਨਾ? ਅਤੇ ਜਿੱਥੇ ਵੀ ਤੁਹਾਡੇ ਦਰਦ ਹੈ, ਉਸ ਦਰਦ ਵਾਲੀ ਥਾਂ 'ਤੇ ਘੱਟੋ ਘੱਟ ਅੱਧਾ ਘੰਟਾ ਹੌਲੀ ਹੌਲੀ ਉਸ ਤੇਲ ਨੂੰ ਮਲੋ। ਅਤੇ ਇੱਕ ਲਿਆਇਓ ਤੁਸੀਂ ਰਾਜ ਰਸ ਗੋਲੀਆਂ, ਉਹ ਰਾਜ ਰਸ ਗੋਲੀਆਂ ਵੀ ਉੱਥੇ ਦੁਕਾਨ ਤੋਂ ਹੀ ਤੁਹਾਨੂੰ ਦੇਸੀ ਦਵਾਈਆਂ ਵਾਲੇ ਮਿਲ ਜਾਣਗੀਆਂ। ਅਤੇ ਉੱਥੋਂ ਰਾਜ ਰਸ ਗੋਲੀਆਂ ਲਿਆਓ ਅਤੇ ਦੁੱਧ ਨਾਲ ਇੱਕ ਸਵੇਰੇ ਅਤੇ ਇੱਕ ਸ਼ਾਮ ਲੈਣੀ ਹੈ। ਬਿਲਕੁਲ ਦਰਦ ਸੁੰਨਾ, ਜਿਹੜੇ ਹੱਥ ਸੁੰਨ ਹੁੰਦੇ ਨੇ, ਪੈਰ ਸੁੰਨ ਹੁੰਦੇ ਨੇ, ਉਹ ਬਿਲਕੁਲ ਠੀਕ ਹੋ ਜਾਣਗੇ। ਸੰਤਾਂ ਦੇ ਬਿਲਕੁਲ ਠੀਕ ਹੋ ਗਏ। ਅਤੇ ਲਓ ਹੁਣ ਤੁਸੀਂ ਕੱਲ੍ਹ ਨੂੰ ਆਪਾਂ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਅਤੇ ਹੁਣ ਦਿਓ ਮੈਨੂੰ ਛੁੱਟੀ। ਧੰਨਵਾਦ ਸਾਡਾ ਵੀਡੀਓ ਦੇਖਣ ਲਈ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ। ਹਾਂ, ਤੁਸੀਂ ਇਹ ਕਿਸੇ ਹੋਰ ਭੈਣ ਭਾਈ ਨੂੰ ਦੱਸਿਆ ਜਾਂਦਾ, ਮੈਂ ਤਾਂ ਦੱਸ ਦੱਸ ਕੇ ਤੁਹਾਡੇ ਕੋਲੇ ਪਹੁੰਚਾਉਂਦੀ ਰਹਿੰਦੀ ਹਾਂ। ਅਤੇ ਪਰਮਾਤਮਾ ਤੁਹਾਨੂੰ ਸਭ ਨੂੰ ਤੰਦਰੁਸਤੀ ਬਖਸ਼ੇ। ਲਓ ਕੱਲ੍ਹ ਨੂੰ ਫੇਰ ਮਿਲਦੇ ਹਾਂ।